ਸਾਨੂੰ ਇਨਫੋਰਮੇਸ਼ਨ ਸਿੱਗੀ ਵੀ ਜਿਹੜਾ ਸਾਨੂੰ ਇੱਕ ਵਾਂਟਡ ਬੰਦਾ ਹੈਗਾ ਉਹ ਘਰ ਹੀ ਮੌਜੂਦ ਹੈਗਾ ਜਦੋਂ ਪੁਲਿਸ ਪਾਰਟੀ ਅੱਜ ਸਵੇਰੇ ਉੱਤੇ ਗਈ ਤਾਂ ਉਹਦੇ ਵਿੱਚ ਇੱਕ ਸੁੱਚਾ ਸਿੰਘ ਨਾਮ ਦਾ ਬੰਦਾ ਜਿਹੜਾ ਹੈਗਾ ਉਹਨੇ ਕਈ ਝਟਕੀਆਂ ਔਰ ਬਾਕੀ ਪਰਿਵਾਰ ਦੇ ਮੈਂਬਰਾਂ ਨੇ ਵੀ ਪੁਲਿਸ ਪਾਰਟੀ 'ਤੇ ਹਮਲਾ ਕਰ ਦਿੱਤਾ ਛਿਆਰਪੁਰ ਪੁਲਿਸ ਵੱਲੋਂ ਅੱਜ ਸਵੇਰੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਰੇਡ ਹੈਗੇ ਸੀਗੇ ਆ ਖਾਸ ਕਰਕੇ ਐਸਐਸਪੀ ਸਾਹਿਬ ਵੱਲੋਂ ਔਰ ਡੀਜੀ ਸਾਹਿਬ ਵੱਲੋਂ ਇਹ ਸਖਤ ਦਿੱਤਾ ਹੈ ਗਿਆ ਵੀ ਡਰੱਗ ਸਮਗਲਰ ਔਰ ਜਿਹੜੇ ਐਕਸਾਈਜ਼ ਦੇ ਕੰਮ ਕਰਦੇ ਆ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਜ਼ੀਰੋ ਟੋਲਰੈਂਸ ਤੇ ਕੰਮ ਹੋ ਰਿਹਾ ਸਾਡਾ ਔਰ ਇਸੇ ਵਿੱਚ ਹੀ ਅੱਜ ਮੇਵਾ ਮਿਆਣੀਆਂ ਪਿੰਡ ਜਿਹੜਾ ਮਨਿਆਦੀਆਂ ਵੀ ਉਹਨੂੰ ਕਹਿੰਦੇ ਆ ਉੱਥੇ ਸਾਨੂੰ ਇਨਫੋਰਮੇਸ਼ਨ ਸਿਗੀ ਵੀ ਜਿਹੜਾ ਸਾਨੂੰ ਇੱਕ ਵਾਂਟਡ ਬੰਦਾ ਹੈਗਾ ਉਹ ਘਰ ਹੀ ਮੌਜੂਦ ਹੈਗਾ ਜਦੋਂ ਪੁਲਿਸ ਪਾਰਟੀ ਅੱਜ ਸਵੇਰੇ ਉੱਥੇ ਗਈ ਤਾਂ ਉਹਦੇ ਵਿੱਚ ਇੱਕ ਸੁੱਚਾ ਸਿੰਘ ਨਾਮ ਦਾ ਬੰਦਾ ਜਿਹੜਾ ਹੈਗਾ ਉਹਨੇ ਕਈ ਚੱਕ ਲਈ ਔਰ ਬਾਕੀ ਪਰਿਵਾਰ ਦੇ ਮੈਂਬਰਾਂ ਨੇ ਵੀ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਜਿਹਦੇ ਵਿੱਚ ਸਾਡੇ ਦੋ ਮੁਲਾਜ਼ਮ ਜ਼ਖਮੀ ਹੋਏ ਆ ਏਐਸਏ ਸਤਨਾਮ ਸਿੰਘ ਤੇ ਕਨਸਟੇਬਲ ਸੀਨੀਅਰ ਕਨਸਟੇਬਲ ਗੁਰਮਿੰਦਰ ਔਰ ਇਹਦੇ ਵਿੱਚ ਹੀ ਜਦੋਂ ਸਤਨਾਮ ਸਿੰਘ ਥੱਲੇ ਡਿੱਗ ਪਿਆ ਤਾਂ ਸੁੱਚਾ ਸਿੰਘ ਨੇ ਦੁਬਾਰਾ ਡਿੱਗੇ ਹੋਏ ਦੇ ਦੁਬਾਰਾ ਜਦੋਂ ਉੱਤੇ ਵਾਰ ਕਰਨ ਲੱਗਾ ਤੇ ਸੈਲਫ ਟੂ ਹਿੰਸ ਦੇ ਵਿੱਚ ਸਾਡੇ ਡੀਐਸਪੀ ਸਾਹਿਬ ਜਗਦੀਸ਼ ਜੀ ਵੱਲੋਂ ਦਸੂਏ ਦੇ ਜਿਹੜੇ ਆਪਣੇ ਉਹਨਾਂ ਦੀ ਰਹਿਨਮਾਈ ਹੇਠੇ ਰੇਡ ਹੋ ਰਿਹਾ ਸੀਗਾ ਔਰ ਉਹਨਾਂ ਨੇ ਜਦੋਂ ਫਾਇਰ ਕੀਤੇ ਪਹਿਲਾਂ ਹਵਾਈ ਫਾਇਰ ਕੀਤਾ ਉਹ ਫਿਰ ਵੀ ਨਹੀਂ ਹਟੇ ਤਾਂ ਜਦੋਂ ਫਿਰ ਸਿੱਧਾ ਫਾਇਰ ਉਹਦੇ ਲੱਗਾ ਸੁੱਚਾ ਸਿੰਘ ਦੇ ਲੱਗਾ ਤੇ ਜ਼ਖਮੀ ਹਾਲਤ ਵਿੱਚ ਉਹ ਵੀ ਡਿੱਗ ਪਿਆ ਔਰ ਸਾਰੇ ਜ਼ਖਮੀਆਂ ਨੂੰ ਇਮੀਡੀਏਟਲੀ ਹਸਪੀਟਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਸੁੱਚਾ ਸਿੰਘ ਨੂੰ ਪ੍ਰਾਉਡ ਡੈੱਟ ਦਿੱਤਾ ਗਿਆ ਵੀ ਇਹ ਦੀ ਡੈੱਥ ਹੋ ਗਈ ਸਰ ਕੀ ਇਨਪੁੱਟ ਸੀ ਜੀ ਕੋਈ ਬੇਸਿਕਲੀ ਜੇ ਤੁਸੀਂ ਵੀ ਪਿੰਡ ਗਏ ਹੋਵੋਗੇ ਜੇ ਜਾ ਕੇ ਆਓ ਇਹਨਾਂ ਦੀ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਹ ਹੈਪਚੁਅਲ ਆਫੈਂਡਰ ਹੈਗੇ ਆ ਇਹ 10 ਤਾਂ ਇਹਨਾਂ ਦੇ ਪਰਿਵਾਰ ਤੇ ਐਨਡੀਪਸੈਕਟ ਦੇ ਕੇਸ ਰਜਿਸਟਰ ਹੈਗੇ ਆ ਚਾਰ ਹੋਰ ਹੈਗੇ ਆਰਮ ਸੈਕਟਰ ਦੇ ਪਲੱਸ ਲੜਾਈਆਂ ਝਗੜਿਆਂ ਦੀ ਔਰ ਇਹ ਪਿੰਡ ਵਾਲਿਆਂ ਨੂੰ ਵੀ ਔਰ ਇਲਾਕੇ ਦੇ ਵਿੱਚ ਵੀ ਨਹੀਂ ਪੂਰੀ دہشت ਬਣਾਈ ਹੋਈ ਸੀ ਉਹਦੇ ਨੂੰ ਧਿਆਨ ਚ ਰੱਖਦੀ ਹੋਈ ਅੱਜ ਸਪੈਸ਼ਲ ਜਿਹੜੀ ਇਨਪੁਟ ਤੇ ਹੀ ਅਸੀਂ ਅੱਜ ਇਹਨਾਂ ਦੇ ਕਰੇ ਗਏ ਸੀ ਕਿੰਨੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਇਹਦੇ ਵਿੱਚ ਹਾਲੇ ਸੜੀਆਂ ਰੇਡ ਪਾਰਟੀਆਂ ਬਾਹਰ ਹੈਗੀਆਂ ਔਰ ਹੋਰ ਵੀ ਫੋਰਸ ਆਈ ਹੋਈ ਆ ਔਰ ਤਕਰੀਬਨ ਤਕਰੀਬਨ ਅਸੀਂ ਸਾਰੇ ਹੀ ਬੰਦੇ ਤਕਰੀਬਨ ਜਿਹੜੇ ਸਾਨੂੰ ਵਾਂਟਡ ਹੈਗੇ ਇਹਨਾਂ ਨੂੰ ਡੱਪ ਕਰਾਂਗੇ ਵੱਡਾ ਬਪਾਰੀ ਸਿੰਚਿ ਦੇਖੋ ਜੋ ਪਿੰਡ ਮੈਂ ਮੌਕੇ ਤੇ ਗਿਆ ਸੀਗਾ ਤੇ ਉਹਨਾਂ ਮੁਤਾਬਕ ਵੀ ਦਿੱਲੀ 24 ਘੰਟਿਆਂ ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ ਦਰਿਆ ਦੇ ਕਿਉਂਕਿ ਬਿਲਕੁਲ ਜਿਹੜਾ ਇਹਨਾਂ ਦਾ ਏਰੀਆ ਹੈਗਾ ਦਰਿਆ ਦੇ ਉੱਤੇ ਹੈਗਾ ਘਰ ਇਹਨਾਂ ਦਾ ਦਰਿਆ ਟੱਪ ਕੇ ਗੁਰਦਾਸਪੁਰ ਬਟਾਲੇ ਪਾਸਿਓਂ ਦੀ ਬਹੁਤ ਸਾਰੇ ਬੰਦੇ ਪਰਚੇਜ਼ ਕਰਨ ਆਉਂਦੇ ਸੀ ਔਰ ਆਪਣੇ ਇਧਰ ਦਸੂਹਾ ਔਰ ਟੰਡਾ ਮਕੇ ਦੀਆਂ ਤੋਂ ਵੀ ਜਿਹੜੇ ਐਡਿਕਟ ਹੈਗੇ ਆ ਉਹ ਉੱਥੇ ਨਸ਼ਾ ਲੈਣ ਜਾਂਦੇ ਸੀ ਤਾਂ ਹੁਣ ਤੱਕ ਕੀ ਕਰਬਈ ਤੇ ਇਹਦੇ ਸੌਂਦ ਵਿੱਚ ਅਸੀਂ ਐਫਆਈਆਰ ਦਰਜ ਕਰ ਰਹੇ ਹੈਗੇ ਆ ਜੋ ਵੀ ਧਾਰਾ ਬਣ ਗਈਆਂ ਐਸ ਪਰ ਲਾ ਉਹਦੇ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਆ ਔਰ ਫਰਦਰ ਹਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ